ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਤੁਹਾਡੇ ਲਈ ਸਵਾਂਦ ਮੈਂ ਪੰਦਰਾਂ ਵੀਹ ਦਿਨਾਂ ਦੀ ਦੋਸਤੋ ਮੱਝ ਸੂਈ ਹੋਈ ਹੈ। ਚੰਗਾ ਕੱਦ ਕਾਠ ਆ, ਥਣ ਹਵਾਨੇ ਦੀ ਹੈਗੀ ਹੈ ਬਿਲਕੁਲ ਸਾਫ਼। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਬਾਈ ਨਾਂ ਲਖਵਿੰਦਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਮੋਬਾਈਲ ਨੰਬਰ ਕਿੰਨਾ?
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਤੇ ਜਿਹੜੀ ਆਪਾਂ ਸਕਰੀਨ ਤੇ ਵੀਰੇ ਮੱਝ ਦੇਖੀ ਜਾਂਦੇ, ਕੈ ਦਿਨਾਂ ਦਾ ਸੂਆ ਇਹਦਾ?
ਪੂਰੇ ਹੋ ਗਏ ਬਾਈ ਵੀਹ ਦਿਨ।
ਸੂਈ ਨੂੰ ਹੋ ਗਏ ਵੀਹ ਦਿਨ। ਤੇ ਹੁਣ ਹਾਜ਼ਰ ਦੁੱਧ ਕਿੰਨਾ?
ਹਾਂ ਬਾਈ ਯਾਰ, ਆਪਾਂ ਝੂਠ ਨਹੀਂ ਮਾਰਦੇ, ਕੱਲ ਮੰਡੀੋਂ ਲਈ ਹੈ।
ਕੱਲ ਮੰਡੀਓਂ ਲਈ ਹੈ।
ਹਾਂ, ਅੱਠ ਕਿਲੋ ਦੁੱਧ ਤਿਆਰ ਆ।
ਤੇ ਹੁਣ ਮੰਨ ਲਾ ਵੀ ਕਿੰਨਾ ਕਿਹਾ ਦੀ ਮਾਲਕ,
ਮਾਲਕ ਦਾ ਕਹਿੰਦਾ ਚੌਦਾਂ ਕਿਲੋ ਅਸੀਂ ਦੁੱਧ ਚੋਂਦੇ ਰਹੇ ਹਾਂ।
ਮੰਨ ਲਾ ਵੀ ਤੇਰਾ ਮਨ ਕਿੰਨਾ ਕਹਿੰਦਾ ਕਿ ਕਿੰਨਾ ਕੁ
ਮੈਂ ਬਾਰਾਂ ਤੇਰਾਂ ਕਿਲੋ ਦੁੱਧ ਆਪਣੇ ਜੇ ਦੋ ਦਿਨ ਵੀ ਖੜਦੀ ਆ ਘਰੋਂ ਬਿਆਨਾ ਕਰ ਲੈ ਬੰਦਾ, ਮਿਣ ਕੇ ਦੇ ਦਾਂਗੇ।
ਦੋਸਤੋ ਚੰਗਾ ਕੱਦ ਕਾਠ ਆ, ਥਣ ਹਵਾਨੇ ਦੀ ਹੈਗੀ ਆ, ਮੱਝ ਬਿਲਕੁਲ ਸਾਫ਼, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ। ਤੇ ਹੁਣ ਕੱਲ ਮੰਡੀਓਂ ਆਈ ਹੈ ਦੋਸਤੋ, ਮੰਡੀਓਂ ਮੁੜੀ ਥੱਲੇ ਕੋਈ ਡੰਗ ਨਹੀਂ ਛੱਡਿਆ।
ਅੱਠ ਕਿਲੋ ਆਪਣੇ ਘਰੋਂ ਲੈ ਜਾਣਾ ਯਾਰ ਮਿਣ ਕੇ। ਹੁਣ ਕੱਲ ਮੰਡੀੋਂ ਲਈ ਹੈ, ਕੋਈ ਡੰਗ ਨਹੀਂ ਛੱਡਿਆ।
ਸਵੇਰ ਦੀ ਚਵਾਈ ਛੇ ਕੁ ਵਜੇ ਦੇ, ਸਵੇਰ ਦੀ ਚਵਾਈ ਦੋਸਤੋ
ਤਿੰਨ ਡੰਗ ਚੋਲਣ ਯਾਰ ਆਪਣੇ ਘਰੇ, ਚਾਹੇ ਚਾਰ ਆ। ਇੰਨੀ ਲੇਵਾ ਹੋਊ, ਮੈਂ ਥੱਲੇ ਵਾਧੂ ਵਾ, ਘਟਦਾ ਨਹੀਂ।
ਸਵੇਰ ਦੀ ਚਵਾਈ ਛੇ ਕੁ ਵਜੇ ਦੇ ਲਗਭਗ ਹੋਈ ਹੋਈ ਹੈ। ਚੰਗਾ ਕੱਦ ਕਾਠ। ਤੇ ਲਖਵਿੰਦਰ ਖੋਲ ਲੈ, ਖੋਲ ਕੇ ਦੋਸਤੋ ਆਪਾਂ ਤੁਹਾਨੂੰ ਗੇੜਾ ਦਵਾ ਕੇ ਚੈੱਕ ਕਰਵਾ ਦਈਏ। ਤੋਰੇ ਪੱਖੋਂ ਤੋਰੇ ਤਾਰੇ ਦੀ ਵੀਰ ਕਹਿੰਦਾ ਹੈਗੀ ਆ ਮੱਝ ਬਿਲਕੁਲ ਸਾਫ਼, ਫਿੱਕੀ ਫਿੱਕੀ ਆ ਦੋਸਤੋ, ਜਾਤ ਬਰੀਡ ਵਾਲੀ ਮੱਝ ਹੈਗੀ, ਸਿੰਗ ਸੰਗਾਰ ਸੋਹਣਾ ਗਾ। ਤੇ ਬਾਕੀ ਹਵਾਨੇ ਤੇ ਬੇਨ ਜਮੂਨ ਦੇਖ ਲਓ, ਕਾਫੀ ਚੰਗੀਆਂ ਨੇਗੀਆਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਲੈਣ ਦੇਣ ਵਾਲਾ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਬੱਚਾ ਲਾ ਕੇ ਮੱਝ ਪਸਮਾਈ ਹੋਈ ਹੈ। ਸਵੇਰ ਦੀ ਚਵਾਈ ਪ੍ਰੋਪਰ ਛੇ ਵਜੇ ਦੇ ਲਗਭਗ ਹੋਈ ਹੋਈ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਲਿਓ। ਤੇ ਲਖਵਿੰਦਰ ਵੀਰੇ ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ ਆਹ ਚੈੱਕ ਕਰ ਸਕਦਾ, ਚਵਾਈ ਪੱਖੋਂ ਬਿਲਕੁਲ ਸਾਫ਼ ਹੈਗੀ। ਤੇ ਮਗਰ ਲੈ ਜਾ ਵੀ ਮਾਂ ਛੱਡ ਦੇ ਵੀ। ਤੇ ਲਖਵਿੰਦਰ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਵੀਰੇ ਦਾ?
ਬਸ ਬਸ ਦੋ ਹੀ ਛੱਡਾਂਗੇ ਲੱਖ ਚੋਂ।
ਲੱਖ ਚੋਂ ਦੋ ਛੱਡਾਂਗੇ, ਮੁੱਲ ਜਿੰਨਾ ਮਰਜ਼ੀ ਕਰਾ ਦੇ। ਦੋਸਤੋ ਕਿਰਾਇਆ
ਮੁੱਲ ਦਾ ਯਾਰ ਮੁੱਲ ਇੱਕ ਲੱਖ ਦਸ ਹਜ਼ਾਰ ਰੁਪਇਆ, ਬਸ ਲੱਖ ਚੋਂ ਮਾਨਤਾਨ ਕਰਾਂਗੇ ਯਾਰ ਬੰਦੇ ਦਾ, ਦੋ ਹਜ਼ਾਰ ਰੁਪਇਆ ਛੱਡ ਦਾਂਗੇ।
ਦੋਸਤੋ ਲੱਖ ਚੋਂ ਵੀਰ ਕਹਿੰਦਾ ਮਾਣ ਤਾਣ ਹੋਊਗਾ ਘਰੇ ਆਏ ਬੰਦੇ ਦਾ।